ਪਹਿਲਾਂ ਮਨੁੱਖ ਹੋਰਾਂ ਨੂੰ ਨੀਵਾਂ, ਮਾੜਾ, ਸੁੱਚ ਭਿੱਟ ਦੀਆਂ ਗੱਲਾਂ ਕਰਨ ਤੋਂ ਪਹਿਲਾਂ ਮਨੁੱਖ ਆਪਣੇ ਆਪ ਨੂੰ ਸੁੱਚਾ ਕਰੇ। ਮਨੁੱਖ ਹੋਰਾਂ ਨੂੰ ਤੇ ਕਹਿ ਦਿੰਦਾ ਏ ਕਿ ਤੁਹਾਡੇ ਵਿੱਚ ਇਹ ਕਮੀ ਹੈ, ਤੁਹਾਡੇ ਵਿੱਚ ਕਿਤੇ ਨਾ ਕਿਤੇ ਇਹ ਕੋਈ ਘਾਟ ਹੈ। ਦੂਸਰੇ ਨੂੰ ਤੇ ਮਨੁੱਖ ਕਹਿੰਦੇ ਤੂੰ ਬੜੀ ਜਲਦੀ ਦੱਸ ਦਿੰਦਾ ਏ, ਪਰ ਦੂਜੇ ਨੂੰ ਕਹਿਣ ਤੋਂ ਪਹਿਲਾਂ ਕਹਿੰਦੇ ਤੂੰ ਆਪਣੇ ਵੱਲ ਧਿਆਨ ਮਾਰ। ਪਹਿਲਾਂ ਸੁੱਚਾ ਆਪ ਹੋਏ, ਪਹਿਲਾਂ ਆਪ ਸੁੱਚਾ ਹੋ, ਫਿਰ ਦੂਜੇ ਬਾਰੇ ਗੱਲ ਕਰੇ। ਕਿਉਂਕਿ ਇਹ ਇੱਕ ਜ਼ਿੰਦਗੀ ਦੀ ਸਿਆਣਪ ਹੈ। ਕਹਿੰਦੇ ਉਹ ਗੱਲ ਹੀ ਕਹਿਣੀ ਚਾਹੀਦੀ ਹੈ ਜਿਹੜੀ ਗੱਲ ਪਹਿਲਾਂ ਜ਼ਿੰਦਗੀ ਵਿੱਚ ਆਪ ਕਮਾ ਲਈ ਹੋਵੇ, ਜਿਹਦੇ ਵਿੱਚ ਅਸੀਂ ਆਪ ਸੱਚੇ ਹੋਈਏ, ਅੰਦਰੋਂ ਸਾਫ਼ ਸੁਥਰੇ ਹੋਈਏ। ਨਹੀਂ ਤਾਂ ਕਹਿੰਦੇ ਉਹ ਗੱਲ ਨਹੀਂ ਕਹਿਣੀ ਚਾਹੀਦੀ ਜਿਹੜੀ ਗੱਲ ਤੇ ਆਪਣੇ ਆਪ ਦੇ ਅੰਦਰ ਵੀ ਬੰਦੇ ਨੂੰ ਮਹਿਸੂਸ ਹੋਵੇ ਕਿ ਕਿਤੇ ਨਾ ਕਿਤੇ ਮੇਰੇ ਅੰਦਰ ਵੀ ਕੋਈ ਕਮੀ ਹੈ, ਕੋਈ ਘਾਟ ਹੈ। ਤਾਂ ਜੋ ਪੌੜੀ ਦੀ ਵਿਚਾਰ ਹੈ ਹੁਣ, ਸਭ ਕੋ ਆਖੈ ਆਪਣਾ, ਜਿਸ ਨਾਹੀ ਸੋਚ ਉਨ ਕੱਢੀਐ। ਕਹਿੰਦੇ ਕੋਈ ਵਿਰਲਾ ਮਨੁੱਖ ਹੈ ਜਿਹੜਾ ਮਾਇਆ ਦੇ ਪ੍ਰਭਾਵ ਦੇ ਹੇਠ ਨਹੀਂ ਹੁੰਦਾ, ਨਹੀਂ ਤੇ ਸਾਰੇ ਹੀ ਇਸ ਮੈਂ ਮੇਰੀ ਮਾਇਆ ਆਪਣੇ ਆਪ ਨੂੰ ਉੱਚਾ ਵਿਖਾਉਣਾ, ਇਸ ਗੱਲ ਦੇ ਪ੍ਰਭਾਵ ਹੇਠ ਰਹਿੰਦੇ ਨੇ। ਕੋਈ ਵਿਰਲਾ ਮਨੁੱਖ ਆਪਣੇ ਆਪ ਨੂੰ ਬਚਾ ਲੈਂਦਾ ਹੈ, ਉਹ ਸਮਝ ਲੈਂਦਾ ਹੈ ਕਿ ਹੋਰਾਂ ਨੂੰ ਮਾੜਾ, ਨੀਵਾਂ ਤੇ ਕਮਜ਼ੋਰ, ਕਿਸ ਤੇ ਜ਼ੁਲਮ ਕਰਨਾ, ਅਤਿਆਚਾਰ ਕਰਨਾ, ਇਸ ਤਰ੍ਹਾਂ ਮਹਿਸੂਸ ਕਰਵਾਉਣਾ ਇਹ ਇਨਸਾਨੀਅਤ ਦਾ ਰੂਪ ਨਹੀਂ ਹੈ, ਮਨੁੱਖਤਾ ਦਾ ਰੂਪ ਨਹੀਂ ਹੈ। ਇਸ ਕਰਕੇ ਉਹ ਸਾਰਿਆਂ ਨੂੰ ਹੀ ਬਰਾਬਰ ਸਮਝਦਾ ਹੈ, ਬਰਾਬਰ ਜਾਣਦਾ ਹੈ। ਜਿਵੇਂ ਬਾਬਾ ਕਬੀਰ ਜੀ ਆਪਣੇ ਸ਼ਲੋਕਾਂ ਦੇ ਵਿੱਚ ਸਮਝਾਉਂਦੇ ਨੇ ਕਿ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨੇ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਕਿ ਸਾਰਿਆਂ ਤੋਂ ਬੁਰਾ ਤੇ ਕਹਿੰਦੇ ਅਹੰਕਾਰ ਹੈ। ਹਮ ਦਾ ਅਰਥ ਹੈ ਅਹੰਕਾਰ। ਸਾਰਿਆਂ ਤੋਂ ਬੁਰਾ ਜਿਹਨੂੰ ਅਹੰਕਾਰ ਸਮਝ ਆ ਜਾਂਦਾ ਏ, ਉਹ ਇਨਸਾਨ ਫਿਰ ਅਹੰਕਾਰ ਦੇ ਵੱਸ ਨਹੀਂ ਪੈਂਦਾ, ਕਦੇ ਵੀ ਆਪਣੇ ਆਪ ਨੂੰ ਉੱਚਾ ਨਹੀਂ ਕਹਿੰਦਾ, ਕਿਉਂਕਿ ਉਹਨੂੰ ਸਮਝ ਆ ਜਾਂਦਾ ਏ ਕਿ ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਉੱਚਾ ਤੇ ਉਹ ਇਨਸਾਨ ਹੁੰਦਾ ਏ ਜਿਹੜਾ ਆਪਣੇ ਆਪ ਨੂੰ ਨੀਵਾਂ ਜਾਣ ਲੈਂਦਾ ਹੈ, ਮੰਨ ਲੈਂਦਾ ਹੈ। ਤੇ ਆਪ ਸੱਚ ਜਾਣੋ, ਜਿਹੜਾ ਇਨਸਾਨ ਘਰ ਪਰਿਵਾਰ, ਕਿਸੇ ਕੰਮਕਾਰ, ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਆਪਣੇ ਆਪ ਨੂੰ ਨੀਵੇਂ ਥਾਂ ਤੇ ਰੱਖ ਲੈਂਦਾ ਏ, ਉਹ ਇਨਸਾਨ ਰਿਸ਼ਤਿਆਂ ਨੂੰ ਬਣਾ ਕੇ ਰੱਖਣ 'ਚ, ਰਿਸ਼ਤਿਆਂ ਨੂੰ ਬਚਾ ਕੇ ਰੱਖਣ ਦੇ ਵਿੱਚ ਸਫਲ ਹੋ ਜਾਂਦਾ ਏ। ਤੇ ਜੋ ਇਨਸਾਨ ਹਮੇਸ਼ਾ ਹੀ ਆਪਣੀ ਮੈਂ ਮੇਰੀ, ਆਪਣੇ ਅਹੰਕਾਰ, ਆਪਣੀ ਈਗੋ ਨੂੰ ਪ੍ਰਾਇਓਰਿਟੀ ਦਿੰਦਾ ਹੈ ਕਿ ਨਹੀਂ ਮੈਂ ਹੀ ਠੀਕ ਹਾਂ, ਮੈਂ ਹੀ ਸਹੀ ਹਾਂ, ਤਾਂ ਉਹ ਇਨਸਾਨ ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਵਖਰੇਵੇਂ, ਨਫ਼ਰਤ, ਫਰਕ ਆਦਿਕ ਔਗਣ ਪੈਦਾ ਕਰ ਲੈਂਦਾ ਹੈ, ਕਿਉਂਕਿ ਉਸ ਦਾ ਇਹ ਸੁਭਾਅ ਬਣ ਗਿਆ ਹੈ ਕਿ ਉਹ ਆਪਣੇ ਆਪ ਨੂੰ ਕਦੇ ਵੀ ਨੀਵਾਂ ਨਹੀਂ ਵੇਖਣਾ ਚਾਹੁੰਦਾ, ਆਪਣੇ ਆਪ ਨੂੰ ਹਮੇਸ਼ਾ ਸਹੀ, ਉੱਚਾ, ਅਹੰਕਾਰ ਦੇ ਵੱਸ ਹੀ ਵੇਖਣਾ ਚਾਹੁੰਦਾ ਹੈ। ਇਸੇ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬੜਾ ਪਿਆਰਾ ਕਿਹਾ ਹੈ। ਕਹਿੰਦੇ ਭਾਈ ਜੱਗ ਹਉਮੈ ਮੈਲ ਦੁੱਖ ਪਾਇਆ, ਮਲ ਲਾਗੀ ਦੂਜੇ ਭਾਏ। ਕਹਿੰਦੇ ਇਹ ਜਗਤ ਪਤਾ ਨਹੀਂ ਕਿਹੜੇ ਭਰਮਾਂ ਦੇ ਵਿੱਚ ਪਿਆ ਹੋਇਆ ਏ ਤੇ ਤੀਰਥਾਂ ਤੇ ਇਸ਼ਨਾਨ ਕਰਦਾ ਫਿਰਦਾ ਏ ਕਿ ਕਿਸੇ ਤੀਰਥ ਇਸ਼ਨਾਨ ਤੇ ਜਾਇਆ ਜਾਵੇ ਤੇ ਉੱਥੇ ਜਾ ਕੇ ਇਸ਼ਨਾਨ ਕਰਨ ਦੇ ਨਾਲ ਮੈਂ ਪਵਿੱਤਰ ਹੋ ਜਾਣਾ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਨਾ ਭਾਈ, ਜੇ ਸਰੀਰਕ ਮੈਲ ਦੀ ਗੱਲ ਹੁੰਦੀ ਤੇ ਜੇ ਮਨ ਦੀ ਮੈਲ ਇਸ ਤਰ੍ਹਾਂ ਧੋਤੀ ਜਾਂਦੀ, ਫਿਰ ਤੇ ਭਾਈ ਫਿਰ ਜਿੰਨੇ ਧਾਰਮਿਕ ਸਥਾਨ, ਜਿੰਨੇ ਸਰੋਵਰ, ਜਿੰਨੀਆਂ ਨਦੀਆਂ, ਜਿੰਨੇ ਦਰਿਆ ਧਾਰਮਿਕ ਰੂਪ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਨੇ, ਓਨੇ ਤਾਂ ਕਿਸੇ ਦੇਸ਼ ਦੇ ਵਿੱਚ ਹੈ ਹੀ ਨਹੀਂ। ਇੱਥੇ ਸਭ ਤੋਂ ਵੱਧ ਨਦੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਰੋਵਰਾਂ ਦੇ ਵਿੱਚ ਇਸ਼ਨਾਨ ਕੀਤਾ ਜਾਂਦਾ ਹੈ। ਫਿਰ ਤਾਂ ਸਾਡੇ ਵਰਗਾ ਪਵਿੱਤਰ ਇਨਸਾਨ ਕੋਈ ਨਹੀਂ ਸੀ ਹੋਣਾ, ਕਿਉਂਕਿ ਸਾਡੇ ਕੋਲੇ ਤੇ ਧਾਰਮਿਕ ਵੱਡੇ ਅਦਾਰੇ ਆ ਗਏ ਨਾ ਜੀ ਉਸ ਹਿਸਾਬ ਨਾਲ ਕਿ ਆਪਾਂ ਉੱਥੇ ਜਾ ਕੇ ਇਸ਼ਨਾਨ ਕਰੀਏ ਇੱਕ ਦਿਨ ਤੇ ਐ ਬਿਲਕੁਲ ਸਾਫ਼ ਸੁਥਰੇ ਹੋ ਕੇ ਨਿਕਲ ਆਈਏ। ਪਰ ਨਹੀਂ, ਇਹ ਇੱਕ ਭਰਮ ਦੀ ਗੱਲ ਹੈ, ਪਰ ਲੋਕ ਅੱਜ ਵੀ ਇਹਨਾਂ ਭਰਮਾਂ ਦੇ ਵਿੱਚੋਂ ਨਿਕਲਦੇ ਨਹੀਂ, ਉਹ ਕਰਦੇ ਨੇ ਇਹ ਭਰਮ। ਪਰ ਬਾਬਾ ਕਬੀਰ ਜੀ ਕਹਿੰਦੇ ਭਾਈ ਇਹ ਅਸਲ ਦੇ ਵਿੱਚ ਨਾਲ ਗੱਲ ਜੋੜ ਲਈਏ, ਅਹੰਕਾਰ ਦੀ ਮੈਲ ਸੰਸਾਰ ਨੂੰ ਲੱਗੀ ਹੋਈ ਹੈ। ਹੁਣ ਮੈਲ ਦਾ ਮਤਲਬ ਕੀ ਹੁੰਦਾ ਹੈ ਜੀ? ਮੈਲ ਦਾ ਅਰਥ ਹੀ ਹੁੰਦਾ ਹੈ ਸੋਚ। ਆਪਾਂ ਕਹਿ ਦਿੰਦੇ ਤੁਹਾਡੀ ਸੋਚ ਮਾੜੀ ਹੈ, ਤੇ ਗੁਰਬਾਣੀ ਨੇ ਮੈਲ ਕਿਹਨੂੰ ਕਿਹਾ ਹੈ? ਮਾੜੇ ਵਿਚਾਰਾਂ ਨੂੰ, ਸੋਚ ਨੂੰ। ਉਹ ਸੋਚ ਹੀ ਮੈਲ ਹੈ, ਮੈਲ ਕੋਈ ਅਲੱਗ ਚੀਜ਼ ਨਹੀਂ ਹੈ। ਜਿਤਨੇ ਮਾੜੇ ਵਿਚਾਰ ਮਨੁੱਖ ਆਪਣੀ ਸੁਰਤ ਦੇ ਵਿੱਚ ਜਮ੍ਹਾਂ ਕਰੀ ਬੈਠਾ ਏ, ਸਮਝ ਲਓ ਕਿ ਸਾਰੀ ਮੈਲ ਹੀ ਮੈਲ ਹੈ, ਸਾਰੀ ਮੈਲ। ਤੇ ਬੰਦਾ ਸੋਚਦਾ ਏ ਮੈਂ ਬੜਾ ਸਾਫ਼ ਸੁਥਰਾ ਲੱਗ ਰਿਹਾ, ਮੈਂ ਬਾਹਰੋਂ ਇਸ਼ਨਾਨ ਕਰ ਲਿਆ, ਬਾਹਰੋਂ ਨਹਾ ਧੋ ਲਿਆ ਤੇ ਮੈਂ ਬੜਾ ਸੋਹਣਾ ਲੱਗ ਰਿਹਾ। ਪਰ ਗੁਰੂ ਪਾਤਸ਼ਾਹ ਨੇ ਭਾਈ ਬਾਹਰੀ ਦਿੱਖ ਤੋਂ ਕੀ ਲੈਣਾ ਹੈ? ਬੰਦਾ ਭਾਵੇਂ ਕਿੰਨਾ ਹੀ ਸੋਹਣਾ ਬਣ ਕੇ ਗੁਰੂ ਪਾਤਸ਼ਾਹ ਦੇ ਸਾਹਮਣੇ ਬੈਠ ਜਾਏ, ਪਰ ਉਹ ਗੁਰੂ ਨੂੰ ਤੇ ਸੋਹਣਾ ਤਾਂ ਲੱਗੇਗਾ ਨਾ ਜਦੋਂ ਉਹਦੇ ਮਨ ਦੇ ਅੰਦਰ ਕੋਈ ਮੈਲ ਨਹੀਂ ਹੈ।
ਕੋਈ ਮਾੜੀ ਭਾਵਨਾ ਨਹੀਂ ਹੈ, ਸੱਚ ਵਰਤਦਾ ਹੈ, ਕਹਿੰਦੇ ਭਾਈ ਤੂੰ ਗੁਰੂ ਨੂੰ ਚੰਗਾ ਤਾਂ ਲੱਗੇਗਾ, ਨਹੀਂ ਤੇ ਚੰਗਾ ਲੱਗੇਗਾ ਨਹੀਂ। ਤਾਂ ਇਸੇ ਕਰਕੇ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਸਭ ਤੇ ਹਮ ਬੁਰੇ। ਕਬੀਰ ਇਹ ਗੱਲ ਸਮਝ ਕਿ ਅਹੰਕਾਰ ਸਭ ਤੋਂ ਮਾੜੀ ਚੀਜ਼ ਹੈ। ਤੇ ਆਪ ਸੱਚ ਜਾਣੋ, ਜਦੋਂ ਜਿੰਨੇ ਰਿਸ਼ਤੇ ਵਿਗੜਦੇ ਨੇ, ਜਿੱਥੇ ਕੋਈ ਵਿਗਾੜ ਪੈਂਦਾ ਏ, ਗੱਲ ਕੋਈ ਵੀ ਨਹੀਂ ਹੁੰਦੀ, ਬਸ ਬੰਦਾ ਆਪਣਾ ਅਹੰਕਾਰ ਨਹੀਂ ਛੱਡਣਾ ਚਾਹੁੰਦਾ, ਆਪਣੇ ਅਹੰਕਾਰ ਨੂੰ ਡਿੱਗਣ ਨਹੀਂ ਦੇਣਾ ਚਾਹੁੰਦਾ, ਆਪਣੇ ਅਹੰਕਾਰ ਨੂੰ ਬਰਕਰਾਰ ਰੱਖਣਾ ਚਾਹੁੰਦਾ ਏ। ਤੇ ਅਹੰਕਾਰ ਨੂੰ ਬਰਕਰਾਰ ਰੱਖਣ ਦਾ ਇੱਕ ਹੀ ਅਰਥ ਹੁੰਦਾ ਏ ਕਿ ਮੈਂ ਕਿਤੇ ਨੀਵਾਂ ਨਾ ਹੋ ਜਾਵਾਂ, ਮੈਂ ਉੱਚਾ ਬਣਿਆ ਰਹਾਂ। ਪਰ ਉਸ ਉੱਚੇ ਹੋਣ ਦੀ ਭਾਵਨਾ ਦੇ ਵਿੱਚ ਮਨੁੱਖ ਇੰਨਾ ਨੀਵਾਂ ਹੋ ਜਾਂਦਾ ਏ ਕਿ ਉਹ ਭਾਈ ਸਾਰੇ ਪਾਸਿਆਂ ਤੋਂ ਰਿਸ਼ਤੇ, ਨਾਤਿਆਂ, ਪਿਆਰ, ਮੁਹੱਬਤ, ਮਿਲਵਰਤਨ ਆਦਿਕ ਜਿਹੜੇ ਸਮਾਜ ਦੇ ਅੰਦਰ ਭਾਈਚਾਰਕ ਸਾਂਝ ਇਹ ਗੁਣ ਨੇ, ਉਹਨਾਂ ਤੋਂ ਵੀ ਜਾਂਦਾ ਰਹਿੰਦਾ ਏ। ਕਿਉਂਕਿ ਜਿਹੜਾ ਇਨਸਾਨ ਪਿਆਰ ਨਿਮਰਤਾ ਦੀ ਮੂਰਤ ਹੈ, ਉਹ ਇਨਸਾਨ ਹੀ ਘਰ, ਪਰਿਵਾਰ, ਸਮਾਜ ਦੇ ਅੰਦਰ ਇੱਕ ਚੰਗਾ ਰੂਪ ਪੇਸ਼ ਕਰ ਸਕਦਾ ਹੈ ਤੇ ਸਮਾਜ ਦੇ ਭਲੇ ਦੇ ਲਈ ਵੀ ਕੁਝ ਕਰ ਸਕਦਾ ਹੈ। ਤਾਂ ਬਾਬਾ ਜੀ ਇੱਕ ਬਿਆਨ ਕਰਦੇ ਨੇ, ਕਹਿੰਦੇ ਭਾਈ ਜਿਹਨੇ ਇਹ ਸਮਝ ਲਿਆ ਉਹੀ ਮੇਰਾ ਮੀਤ ਹੈ, ਉਹੀ ਮੇਰਾ ਮਿੱਤਰ ਹੈ, ਜਿਹਨੂੰ ਇਹ ਗੱਲ ਸਮਝ ਆ ਜਾਂਦੀ ਹੈ। ਅਗਲੀ ਪੰਕਤੀ ਦੇ ਅੰਦਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ। ਤੇ ਜਿਸ ਤਰ੍ਹਾਂ ਦੇ ਫਿਰ ਮਨੁੱਖ ਕਰਮ ਕਰੇਗਾ, ਆਪੋ ਆਪਣਾ ਕੀਤਾ ਤੇ ਕਹਿੰਦੇ ਭਾਈ ਭੋਗਣਾ ਹੀ ਪੈਣਾ ਹੈ, ਆਪੋ ਆਪਣੇ ਕਰਮਾਂ ਦਾ ਹਿਸਾਬ ਤੇ ਦੇਣਾ ਹੀ ਪੈਣਾ ਹੈ। ਤੇ ਰੋਜ਼ਾਨਾ ਪੜ੍ਹਦੇ ਹਾਂ ਜੀ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿ ਬੰਦਾ ਆਪਣੇ ਕਰਮਾਂ ਦੇ ਹਿਸਾਬ ਦੇ ਨਾਲ ਹੀ ਦੁੱਖ ਪਾਉਂਦਾ ਏ। ਇਹ ਅਸੀਂ ਗਲਤ ਬੋਲਦੇ ਹਾਂ ਜੀ ਕਿ ਰੱਬ ਦੁੱਖ ਦਿੰਦਾ ਏ। ਨਾ, ਰੱਬ ਨਾ ਦੁੱਖ ਦਿੰਦਾ ਏ, ਨਾ ਰੱਬ ਸਾਨੂੰ ਕੋਈ ਪਰੇਸ਼ਾਨੀ 'ਚ ਪਾਉਂਦਾ ਏ, ਨਾ ਕੋਈ ਰੱਬ ਸਾਨੂੰ ਘਾਟੇ 'ਚ ਪਾਉਂਦਾ ਏ। ਇਹ ਸਭ ਕੁਝ ਕੀ ਹੈ ਜੀ? ਜੈਸ ਜਿਹਾ ਬੀਜੈ ਸੋ ਲੁਣੇ, ਕਰਮਾ ਸੰਦੜਾ ਖੇਤ। ਇਹ ਤੇ ਜੋ ਬੀਜਦੇ ਹਾਂ ਅਸੀਂ, ਜੋ ਬੀਜ ਅਸੀਂ ਪਾਏ ਨੇ ਬਚਪਨ ਤੋਂ ਲੈ ਕਰਕੇ ਜਵਾਨੀ ਦੇ ਵਿੱਚ, ਜਵਾਨੀ ਤੋਂ ਲੈ ਕਰਕੇ ਹੌਲੀ ਹੌਲੀ ਬੁਢੇਪੇ ਵੱਲ ਨੂੰ ਵੱਧਦੇ, ਜਿਸ ਤਰ੍ਹਾਂ ਦੇ ਬੀਜ ਪਾਉਂਦੇ ਜਾਵਾਂਗੇ, ਉਹ ਫਿਰ ਬੀਜ ਛੋਟਾ ਬੂਟਾ ਬਣੇਗਾ, ਬੂਟੇ ਤੋਂ ਬਾਅਦ ਹੌਲੀ ਹੌਲੀ ਦਰਖਤ ਬਣੇਗਾ, ਦਰਖਤ ਤੋਂ ਬਾਅਦ ਫਿਰ ਉਹਨੂੰ ਫਲ ਲੱਗਦੇ ਨੇ। ਮਤਲਬ ਜੋ ਸੁਰਤ ਦੇ ਅੰਦਰ ਵਿਚਾਰਾਂ ਰੂਪੀ ਬੀਜ ਪਾਏ ਨੇ, ਜਿੰਨੇ ਵੀ ਬੀਜੇ ਨੇ, ਉਹ ਵਿਚਾਰ ਬੀਜੇ ਹੋਏ ਹੌਲੀ ਹੌਲੀ ਪੁੰਗਰ ਕੇ ਸਾਹਮਣੇ ਆਉਣਗੇ। ਉਹ ਬੀਜੇ ਹੋਏ ਵਿਚਾਰਾਂ ਦਾ ਹੀ ਰਿਜ਼ਲਟ ਹੈ। ਆਪ ਅੱਜ ਸਟਿਲ ਹੁਣ ਮੰਨ ਲਓ ਜਿਸ ਵੀ ਭਾਵਨਾ ਦੇ ਅਧੀਨ ਆਪਣੀ ਜ਼ਿੰਦਗੀ ਜਿਉ ਰਹੇ ਹੋ, ਕਿਸੇ ਵੀ ਤਰ੍ਹਾਂ ਦੇ ਅੰਦਰੂਨੀ ਲੈਵਲ ਤੇ ਜਿਹੜੀ ਜ਼ਿੰਦਗੀ ਆਪ ਹੁਣ ਜਿਉ ਰਹੇ ਹੋ, ਉਹ ਆਪ ਜੀ ਦੇ ਹੁਣ ਤੱਕ ਦੇ ਬੀਜੇ ਹੋਏ ਵਿਚਾਰਾਂ ਦਾ ਹੀ ਰਿਜ਼ਲਟ ਹੈ। ਜਿਵੇਂ ਆਪਾਂ ਪੜ੍ਹਦੇ ਹਾਂ ਨਾ ਜੀ, ਰਿਫਲੈਕਸ਼ਨ, ਸ਼ੀਸ਼ਾ ਹੁੰਦਾ ਏ, ਮਿਰਰ ਹੁੰਦਾ ਏ, ਤੇ ਆਪਾਂ ਉਹਦੇ ਅੱਗੇ ਖੜ੍ਹ ਜਾਈਏ ਤੇ ਉਹ ਆਪਾਂ ਨੂੰ ਉਵੇਂ ਹੀ ਪੇਸ਼ ਕਰਦਾ ਏ ਜਿਵੇਂ ਸ਼ੀਸ਼ੇ ਦੇ ਮੂਹਰੇ ਹਾਂ ਆਪਾਂ। ਇਸੇ ਹੀ ਤਰ੍ਹਾਂ ਮਨ ਸਾਡੇ ਜਿਤਨੇ ਹੁਣ ਤੱਕ ਦੇ ਬੀਜੇ ਹੋਏ ਵਿਚਾਰ ਨੇ, ਉਹ ਸਾਡੀ ਜਿਵੇਂ ਅਸੀਂ ਜ਼ਿੰਦਗੀ ਹੁਣ ਜਿਉ ਰਹੇ ਹਾਂ, ਉਹ ਵਿਚਾਰਾਂ ਦੀ ਰਿਫਲੈਕਸ਼ਨ ਹੈ। ਇਹ ਰੱਬ ਨੇ ਨਹੀਂ, ਰੱਬ ਨਹੀਂ ਕਿਤੇ ਨੂੰ ਕਿਸੇ ਨੂੰ ਕਿਤੇ ਵੀ ਕਿਵੇਂ ਰੱਖਣਾ ਚਾਹੁੰਦਾ, ਨਹੀਂ। ਬੰਦਾ ਜਿੱਥੇ ਵੀ ਹੈ, ਜਿਵੇਂ ਵੀ ਹੈ, ਜਿਸ ਰੂਪ ਦੇ ਵਿੱਚ ਹੈ, ਉਹ ਉਹਦੇ ਬੀਜੇ ਹੋਏ ਵਿਚਾਰਾਂ ਦਾ ਰਿਜ਼ਲਟ ਹੈ। ਆਪ ਜੇ ਅੱਜ ਖੁਸ਼ ਹੋ ਤਾਂ ਤੁਸੀਂ ਚੰਗੇ ਬੀਜ ਬੀਜੇ ਨੇ ਪਹਿਲਾਂ, ਉਹਦਾ ਕਰਕੇ ਆਪ ਖੁਸ਼ ਹੋ। ਤੇ ਜੇ ਅੱਜ ਆਪ ਨਿਰਾਸ਼ ਹੋ ਤਾਂ ਇਸ ਦਾ ਅਰਥ ਹੈ ਆਪ ਨੇ ਨਿਰਾਸ਼ਤਾ ਦੇ ਬੀਜ ਬੀਜੇ ਨੇ ਪਹਿਲਾਂ, ਆਪ ਨੇ ਦੁੱਖਾਂ ਦੇ ਬੀਜ ਬੀਜੇ ਨੇ ਪਹਿਲਾਂ, ਇਸ ਕਰਕੇ ਆਪ ਹੁਣ ਦੁਖੀ ਹੋ। ਪਰ ਸੌਖੀ ਖੇਡ ਇਹਦੇ ਵਿੱਚ ਇਹ ਹੈ, ਆਪ ਕੱਲ੍ਹ ਖੁਸ਼ ਹੋਣਾ ਚਾਹੁੰਦੇ ਹੋ ਨਾ ਜੀ, ਤਾਂ ਅੱਜ ਆਨੰਦਿਤ, ਚੰਗੇ, ਸੋਹਣੇ ਵਿਚਾਰ ਬੀਜਣੇ ਸ਼ੁਰੂ ਕਰ ਦਿਓ। ਅੱਜ ਚੰਗੇ ਵਿਚਾਰ ਬੀਜ ਦਓਗੇ, ਨਾਲ ਦੀ ਨਾਲ ਖੁਸ਼ ਹੋ ਜਾਓਗੇ, ਕਿਉਂਕਿ ਉਹ ਬੀਜੇ ਹੋਏ ਵਿਚਾਰ ਆਪ ਜੀ ਦੇ ਸਾਹਮਣੇ ਜ਼ਰੂਰ ਆਉਣਗੇ, ਉਹ ਪ੍ਰਗਟ ਹੋਣਗੇ। ਪਰ ਬੰਦੇ ਦਾ ਜਿਹੜਾ ਸੁਭਾਅ ਹੈ ਨਾ ਜੀ, ਇੱਕ ਜ਼ਿਆਦਾਤਰ ਆਪ ਜੇ ਵੇਖੋਗੇ ਤਾਂ ਬੰਦਾ ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ। ਕਹਿੰਦੇ ਬੰਦਾ ਆਪਣੇ ਕਰਮ ਮਾੜੇ ਬੀਜਦਾ ਏ, ਪਰ ਜਿਹੜੀ ਉਹਦੀ ਐਕਸਪੈਕਟੇਸ਼ਨਸ ਹੈ, ਜਿਹੜੀਆਂ ਉਹਦੀਆਂ ਆਸਾਂ ਉਮੀਦਾਂ ਨੇ, ਉਹ ਸੋਚਦਾ ਏ ਕਿ ਹਮੇਸ਼ਾ ਮੈਨੂੰ ਚੰਗਾ ਹੀ ਪ੍ਰਾਪਤ ਹੋ ਜਾਵੇ। ਆਪ ਕਦੇ ਮੈਂਟਲੀ ਪੱਧਰ ਤੇ, ਕਦੇ ਦਿਮਾਗੀ ਪੱਧਰ ਤੇ ਗੱਲ ਨੂੰ ਸੋਚ ਕੇ ਵੇਖਿਓ ਕਿ ਚੌਵੀ ਘੰਟਿਆਂ ਦੇ ਵਿੱਚ ਆਪ ਕਿੰਨਾ ਕੁ ਸਮਾਂ ਪੋਜ਼ੀਟਿਵ ਸੀ ਅਤੇ ਕਿੰਨਾ ਕੁ ਸਮਾਂ ਆਪ ਨੈਗੇਟਿਵ ਵਿਚਾਰਾਂ ਦੇ ਵਿੱਚ ਰਹੇ ਹੋ। ਸਾਇੰਸਟਿਕ ਇਹ ਗੱਲ ਕਹਿੰਦੇ ਨੇ, ਕਹਿੰਦੇ ਬੰਦਾ, ਇਨਸਾਨ, ਮਨੁੱਖ ਰੋਜ਼ਾਨਾ ਚਾਲੀ ਹਜ਼ਾਰ ਤੋਂ ਲੈ ਕਰਕੇ ਸੱਠ ਕੁ ਹਜ਼ਾਰ ਤੱਕ ਥੋਟਸ, ਵਿਚਾਰ, ਫੁਰਨੇ ਸੋਚਦਾ ਏ ਰੋਜ਼ਾਨਾ। ਤੇ ਇਹਨਾਂ ਚਾਲੀ, ਪੰਜਾਹ, ਸੱਠ ਹਜ਼ਾਰ ਥੋਟਸ ਦੇ ਵਿੱਚੋਂ ਜਿਹੜੇ ਚਾਲੀ ਹਜ਼ਾਰ ਨੇ ਉਹ ਨੈਗੇਟਿਵ ਵਿਚਾਰ ਹੁੰਦੇ ਨੇ। ਮਤਲਬ ਉਹਦੇ ਵਿੱਚ ਈਰਖਾ, ਨਫ਼ਰਤ, ਢਹਿੰਦੀ ਕਲਾ, ਮਾੜੀ ਸੋਚ, ਸਹਿਮ, ਡਰ, ਫਿਕਰਾਂ, ਚਿੰਤਾਵਾਂ, ਕਿਤੇ ਕੁਝ ਬੁਰਾ ਨਾ ਹੋ ਜਾਏ, ਕੁਝ ਬੁਰਾ ਵਾਪਰ ਨਾ ਜਾਏ, ਬੜਾ ਕੁਝ ਉਹਦੇ ਵਿੱਚ ਚੱਲਦਾ ਹੈ। ਨੈਗੇਟਿਵ ਵਿਚਾਰ ਜ਼ਿਆਦਾ ਹੁੰਦੇ ਨੇ। ਤੇ ਜਿਹੜੇ ਪੋਜ਼ੀਟਿਵ ਵਿਚਾਰ ਨੇ ਉਹ ਕਹਿੰਦੇ ਸਿਰਫ ਦਸ ਵੀਹ ਕੁ ਹਜ਼ਾਰ ਦਿਨ ਦੇ ਵਿੱਚ। ਤਾਂ ਜਿਹੜਾ ਜ਼ਿਆਦਾਤਰ ਬੰਦੇ ਦਾ ਦਿਮਾਗ ਰਹਿੰਦਾ ਏ ਉਹ ਨੈਗੇਟਿਵ ਵਿਚਾਰਾਂ ਦੇ ਇਰਦ ਗਿਰਦ ਰਹਿੰਦਾ ਏ। ਤੇ ਜਦੋਂ ਵਿਚਾਰ ਨੈਗੇਟਿਵ ਰਹਿਣਗੇ ਤਾਂ ਫਿਰ ਐਗਜ਼ੈਕਟਲੀ ਆਪ ਵੇਖੋਗੇ ਸਾਹਮਣੇ ਤੁਹਾਡੇ ਰਿਜ਼ਲਟ ਵੀ ਉੱਦਾਂ ਦੇ ਹੀ ਆਉਣੇ ਸ਼ੁਰੂ ਹੋ ਜਾਂਦੇ ਨੇ। ਆਪ ਉਵੇਂ ਹੀ ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰ ਦਿੰਦੇ ਹੋ।
ਕਿਉਂਕਿ ਕੀਤਾ ਆਪੋ ਆਪਣਾ। ਇਹ ਕੀਤੇ ਦਾ ਅਰਥ ਕੀ ਹੈ? ਜੋ ਵਿਚਾਰ ਅਸੀਂ ਬੀਜਦੇ ਹਾਂ। ਦੋ ਤਰ੍ਹਾਂ ਕਰਮ ਹੁੰਦੇ ਨੇ ਜੀ। ਇੱਕ ਤਾਂ ਆਪਾਂ ਸਰੀਰਕ ਰੂਪ ਦੇ ਵਿੱਚ ਕੋਈ ਕਰਮ ਕਰਦੇ ਹਾਂ। ਗੁਰਬਾਣੀ ਨੇ ਦਿਮਾਗੀ ਪੱਧਰ ਤੇ ਵਿਚਾਰਾਂ ਨੂੰ ਸੋਚਣ ਨੂੰ ਵੀ ਫਿਜ਼ੀਕਲ ਵਰਕ ਦੀ ਤਰ੍ਹਾਂ, ਫਿਜ਼ੀਕਲ ਐਕਟੀਵਿਟੀਜ਼ ਦੀ ਤਰ੍ਹਾਂ ਹੀ ਰੱਖਿਆ ਹੈ ਕਿ ਸੁਰਤ ਦੇ ਅੰਦਰ ਇੱਕ ਇੱਕ ਫੁਰਨਾ ਜਿਹੜਾ ਅਸੀਂ ਬੀਜਦੇ ਹਾਂ, ਜੋ ਸੋਚਦੇ ਹਾਂ, ਉਹ ਪ੍ਰੋਪਰ ਫੁੱਲ ਆਫ ਕਿਰਿਆ ਹੈ, ਉਹ ਐਕਟੀਵਿਟੀ ਹੈ। ਆਪ ਕੋਈ ਵੀ ਵਿਚਾਰ ਸੁਰਤ ਦੇ ਵਿੱਚ ਸੋਚ ਰਹੇ ਹੋ, ਕੋਈ ਫੁਰਨਾ ਚੱਲ ਰਿਹਾ ਹੈ, ਆਪ ਕੋਈ ਫਿਜ਼ੀਕਲ ਕੰਮ ਕਰ ਰਹੇ ਹੋ ਨਾ, ਉਵੇਂ ਹੀ ਸੇਮ ਆਪ ਮੈਂਟਲੀ ਪੱਧਰ ਤੇ ਵੀ ਵਰਕ ਕਰ ਰਹੇ ਹੋ, ਕੰਮ ਕਰ ਰਹੇ ਹੋ। ਤੇ ਜਦੋਂ ਵੀ ਕੋਈ ਵਿਚਾਰ ਸੋਚਦੇ ਹੋ, ਬੜੇ ਹੀ ਧਿਆਨ ਤੇ ਸੁਚੇਤਤਾ ਦੇ ਨਾਲ ਸੋਚੋ, ਕਿਉਂਕਿ ਉਹ ਵਿਚਾਰ ਤੁਸੀਂ ਭੁੱਲ ਜਾਓਗੇ ਕਿ ਤੁਸੀਂ ਕੀ ਸੋਚਿਆ ਸੀ, ਕਿਵੇਂ ਸੋਚਿਆ ਸੀ, ਪਰ ਉਹ ਸੋਚਿਆ ਹੋਇਆ ਤੁਹਾਡੇ ਸਾਹਮਣੇ ਜ਼ਰੂਰ ਆ ਜਾਵੇਗਾ ਜੇ ਆਪ ਇਸ ਨੂੰ ਕਦੇ ਮੈਂਟਲੀ ਪੱਧਰ ਨੂੰ ਆਪਣੇ ਨੂੰ ਸਮਝਦੇ ਹੋ। ਕੋਈ ਵਿਚਾਰ ਆਪ ਅੱਜ ਸੋਚ ਲਓ ਕਿਸੇ ਵੀ ਢੰਗ ਦਾ, ਕਿਤੇ ਨਾ ਕਿਤੇ ਉਹ ਤੁਹਾਡੇ ਰੂਪ ਸਾਹਮਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਗਟ ਹੋ ਜਾਵੇਗਾ। ਵਿਚਾਰ ਬੜੇ ਪਾਵਰਫੁੱਲ ਨੇ ਤੇ ਇਹਨਾਂ ਦੇ ਨਾਲ ਹੀ ਸੰਸਾਰ ਬਣਦਾ ਹੈ। ਆਪ ਹੁਣੇ ਹੀ ਜਿਸ ਵੀ ਵਿਚਾਰਾਂ ਦੇ ਅਧੀਨ ਬੈਠੇ ਹੋ, ਇਹ ਵਿਚਾਰ ਹੁਣ ਚੰਗੇ ਹੋ ਸਕਦੇ ਨੇ, ਪੰਜ ਮਿੰਟਾਂ ਬਾਅਦ ਇਹ ਢਹਿੰਦੀ ਕਲਾ ਦਾ ਸ਼ਿਕਾਰ ਬਣ ਸਕਦੇ ਨੇ, ਦੋ ਮਿੰਟਾਂ ਬਾਅਦ ਇਹ ਨਿਰਾਸ਼ਤਾ ਦੇ ਵਿੱਚ ਜਾ ਸਕਦੇ ਨੇ। ਹੁਣ ਆਪ ਸ਼ਾਂਤੀ ਦੇ ਨਾਲ ਬੈਠੇ ਹੋ ਸਕਦੇ ਹੋ, ਪਰ ਥੋੜ੍ਹੇ ਹੀ ਟਾਈਮ ਬਾਅਦ ਆਪ ਨਿਰਾਸ਼ਤਾ ਦੇ ਵੱਲ ਵੀ ਜਾ ਸਕਦੇ ਹੋ। ਇੰਨੀ ਸਪੀਡ ਦੇ ਨਾਲ ਦੁਨੀਆ ਦੇ ਵਿੱਚ ਅੱਜ ਤੱਕ ਕੋਈ ਐਸੀ ਚੀਜ਼ ਨਹੀਂ ਬਣੀ ਜਿੰਨੀ ਸਪੀਡ ਤੇ ਤੇਜ਼ੀ ਦੇ ਨਾਲ ਮਨੁੱਖ ਦਾ ਫੁਰਨਾ ਬਦਲ ਜਾਂਦਾ ਹੈ, ਚੇਂਜ ਹੋ ਜਾਂਦਾ ਹੈ। ਤਾਂ ਇਸ ਕਰਕੇ ਬਾਬਾ ਜੀ ਬਿਆਨ ਕਰਦੇ ਨੇ, ਕੀਤਾ ਆਪੋ ਆਪਣਾ ਪੇਹੀ ਲੇਖਾ ਸੰਢੀਐ। ਕਹਿੰਦੇ ਭਾਈ ਫਿਰ ਜਿਸ ਤਰ੍ਹਾਂ ਦੇ ਵਿਚਾਰ ਆਪ ਬੀਜੋਗੇ ਉਹ ਫਿਰ ਵੱਢਣੇ ਤੇ ਪੈਣੇ ਨੇ। ਵੱਢਣ ਦਾ ਅਰਥ ਕੀ ਹੈ ਜੀ? ਆਪ ਹੀ ਆਪਣੀ ਸੁਰਤ ਵਿੱਚ ਵਿਚਾਰ ਬੀਜੇ ਸੀ, ਹੁਣ ਜੋ ਫੀਲ ਹੋ ਰਿਹਾ ਹੈ ਉਹ ਵੱਢਣਾ ਪੈ ਰਿਹਾ ਹੈ। ਇਹਨੂੰ ਵੱਢਣਾ ਕਹਿੰਦੇ ਨੇ। ਫੀਲ ਹੋਣ ਨੂੰ ਹੀ ਆਪਾਂ ਕਹਿੰਦੇ ਹਾਂ ਨਾ, ਜੋ ਮਹਿਸੂਸ ਹੋਵੇਗਾ ਉਹ ਵੱਢ ਹੀ ਰਹੇ ਹਾਂ ਆਪਾਂ, ਕਿਉਂਕਿ ਉਹ ਪਹਿਲਾਂ ਬੀਜਿਆ ਸੀ, ਉਹ ਸੋਚੇ ਸੀ ਉਹ ਵਿਚਾਰ, ਹੁਣ ਉਹ ਵਿਚਾਰ ਸਾਹਮਣੇ ਆ ਗਏ ਨੇ, ਹੁਣ ਉਹ ਮਹਿਸੂਸ ਹੋ ਰਹੇ ਨੇ, ਉਹ ਹੁਣ ਬਰਦਾਸ਼ਤ ਨਹੀਂ ਹੋ ਰਹੇ ਅੰਦਰ, ਹੁਣ ਅੰਦਰ ਉਹਨਾਂ ਦਾ ਭਾਰ ਨਹੀਂ ਝੱਲਿਆ ਜਾ ਰਿਹਾ। ਤਾਂ ਕਹਿੰਦੇ ਭਾਈ ਫਿਰ ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਭ ਹੰਢੀਐ। ਜਦੋਂ ਇਸ ਜੱਗ ਦੇ ਵਿੱਚ ਰਹਿਣਾ ਹੀ ਨਹੀਂ ਹੈ ਤਾਂ ਫਿਰ ਬਹੁਤੇ ਲੜਾਈ ਝਗੜੇ, ਬਹੁਤੇ ਵੈਰ ਵਿਰੋਧ ਆਦਿਕ ਭਾਵਨਾਵਾਂ ਵੀ ਮਨੁੱਖ ਨੂੰ ਨਹੀਂ ਰੱਖਣੀਆਂ ਚਾਹੀਦੀਆਂ।
ਪਿਆਰ, ਮੁਹੱਬਤ, ਨਿਮਰਤਾ, ਮਿਲਵਰਤਨ ਆਦਿਕ ਭਾਵਨਾਵਾਂ, ਚੰਗੇ ਵਿਚਾਰ ਆਪਣੇ ਜੀਵਨ ਦੇ ਵਿੱਚ ਬੀਜੋ, ਤਾਂ ਹੀ ਖੁਸ਼ਹਾਲ ਹੋਇਆ ਜਾ ਸਕਦਾ ਹੈ, ਸੋਹਣਾ ਜੀਵਨ ਬਤੀਤ ਕੀਤਾ ਜਾ ਸਕਦਾ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਸਮੁੱਚੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਪੌੜੀ ਦੀਆਂ ਰਹਿੰਦੀਆਂ ਪੰਕਤੀਆਂ ਦੀ ਵਿਚਾਰ ਕੱਲ੍ਹ ਸਮਝਾਂਗੇ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।